ਅੱਜ ਕੱਲ੍ਹ ਦੀ ਪੀੜ੍ਹੀ ਤਾਂ ਨਾ ਠੋਕ ਠਈਏ ਤੇ ਲੱਗੀ ਆ, ਠੋਕ ਠਈਏ ਤੇ।
ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਫਿਰ? ਬਹੁਤ ਦਿਨਾਂ ਬਾਅਦ ਅੱਜ ਫਿਰ ਮੈਂ ਲੈ ਕੇ ਆ ਗਿਆ ਤੁਹਾਡੇ ਲਈ ਇੱਕ ਬਹੁਤ ਵਧੀਆ ਫਨੀ ਫਨੀ ਕਮੈਂਟਾਂ ਵਾਲੀ ਵੀਡੀਓ, ਤੇ ਵੀਡੀਓ ਬਹੁਤ ਘੈਂਟ ਹੈ, ਤੁਸੀਂ ਵੀਡੀਓ ਲਾਸਟ ਤੱਕ ਦੇਖਿਆ ਕਰੋ। ਤੇ ਹਾਂਜੀ, ਤੇ ਮਿੱਤਰੋ, ਲਾਈਕ ਸ਼ੇਅਰ ਸਬਸਕ੍ਰਾਈਬ ਕਰਨਾ ਨਾ ਭੁੱਲਿਆ। ਦੇਖੋ ਫਿਰ ਫੁੱਲ ਵੀਡੀਓ ਤੇ ਕਰੋ ਇੰਜੋਏ। ਦਿਲ 'ਚ ਫਲੂਟ ਨਹੀਂ, ਲੱਤਾਂ ਵੱਜਣੀਆਂ ਤੇਰੇ ਲੱਤਾਂ। ਅਸੀਂ ਮੰਗ ਕਰਦੇ ਹਾਂ ਇਹਨੂੰ ਰਾਸ਼ਟਰੀ ਘੂਸਾ ਘੋਸ਼ਿਤ ਕੀਤਾ ਜਾਵੇ।
ਹੈਲੋ, ਮੈਂ ਢਿੱਲੀ ਬਹੁਤ ਹਾਂ, ਮੈਂ ਹਸਪਤਾਲ 'ਚ ਆਈ ਹੋਈ ਹਾਂ, ਮੈਂ ਬਹੁਤ ਬਿਮਾਰ ਹਾਂ, ਮੈਂ ਵੀਡੀਓ ਨਹੀਂ ਹੁਣ ਪਾ ਸਕਦੀ, ਜਦੋਂ ਠੀਕ ਹੋਵਾਂਗੀ ਉਦੋਂ ਪਾਵਾਂਗੀ। ਸਾਰੇ ਵਾਹਿਗੁਰੂ ਲਿਖੋ।
ਪਾ ਤਾਂ ਦਿੱਤੀ, ਹੋਰ ਪੁੱਠੀ ਲਟਕ ਕੇ ਪਾਉਣੀ ਵੀਡੀਓ। ਲਿਆ ਓਏ ਪਲਾਸ ਪੇਚ ਕਸੇ ਦੇ ਨਟ ਬੋਲਟ ਕਸੀਏ। ਡਾਕਟਰ ਨੇ ਕਿਹਾ ਦੋ ਰੀਲਾਂ ਸਵੇਰੇ, ਦੋ ਦੁਪਹਿਰੇ, ਦੋ ਸ਼ਾਮ ਨੂੰ ਤੇ ਇੱਕ ਰੀਲ ਰਾਤ ਨੂੰ ਪਾਣੀ ਆ, ਦੋ ਚਾਰ ਦਿਨਾਂ 'ਚ ਫਰਕ ਪੈ ਜੂ।
ਪੰਜਾਬੀ ਬੋਲੇ ਨਾ ਤੇ ਮੈਂ ਇੰਗਲਿਸ਼ ਵਿੱਚ ਅੜਦਾ ਸੀ।
ਆਹ ਦੇਖ ਲਓ, ਸਾਲਾ ਨਹਾਤਾ ਧੋਤਾ ਮੰਗਤਾ ਲੱਗਦਾ। ਦੇਖੋ ਬਈ, ਇਹਨੇ ਸਾਰੇ ਘਰ ਦੀਆਂ ਲੀਰਾਂ ਇਕੱਠੀਆਂ ਕਰਕੇ ਕੱਪੜੇ ਬਣਾ ਲਏ।
ਸਕੂ ਵਰਗੀ ਉਹ ਚੱਲੇ ਨਾ ਤੇਰੇ ਸੂਖ ਟੋਲਾ ਜੱਟਾਂ ਦਾ ਟਰੂਪ ਨਾ ਤੇਰੇ ਸੂਖ ਟੋਲਾ ਜੱਟਾਂ।
ਸਾਲਿਆ, ਮੈਂ ਤੇਰੇ ਗੋਲੀ ਉੱਥੇ ਮਾਰਨੀ ਹੈ ਜਿੱਥੇ ਪਹਿਲਾਂ ਤੋਂ ਮੋਰੀ ਹੈ। ਬਸ ਵੀਰੇ, ਕਿਸੇ ਦੀ ਅੱਖ ਨਾ ਕੱਢ ਦੀ। ਯਾਰ, ਮੂੰਹ ਤੇ ਮੁੱਛਾਂ ਨੇ ਜਾਂ ਮੁੱਛਾਂ ਤੇ ਮੂੰਹ?
ਇਹਨੂੰ ਦੱਸਣਾ ਨਹੀਂਗਾ ਤੇ ਜ਼ਮਾਨਤਾਂ ਜਮੂਨਤਾਂ ਆਪਾਂ ਕਰਾ ਲੈਣੀਆਂ ਵਾ, ਚੁੱਪ ਕਰਕੇ ਆਪਾਂ ਬਾਹਰ ਆ ਜਾਣਾ ਵਾ।
ਜ਼ਮਾਨਤਾਂ ਨੂੰ ਲੱਗਣੀ ਨਾ ਦੇਰ ਨੀ।
ਭਰਾਵਾ, ਸਿੱਧਾ ਕਹਿ, ਤੈਨੂੰ ਦੋ ਟਾਇਰਾਂ ਵਾਲੀ ਕੁਰਸੀ ਚਾਹੀਦੀ ਆ। ਦੂਜੀ ਵੀ ਨਾ ਤੜਵਾ ਲਈ ਹੁਣ।
ਸੁੱਕਾ ਨਹੀਂ ਉਹ ਲੰਘਦਾ ਜੋ ਪੂਰੀ ਵੱਟੇ।
ਸੁੱਚਾ ਫਟਾਊਆ ਕੱਛਾ।
ਮੁੱਲ ਲੈ ਕੇ ਭਸਮਾ ਕੋ ਗੱਲ ਨਾ ਬਣੇ, ਕਿਸੇ ਜਿੱਦੀ ਪਹਿਲਵਾਨ ਵਾਂਗੂ ਮਿਹਨਤ ਮੈਂ।
ਕੁੜੀ ਜਾਵੇ ਜੇ ਠੰਡ ਨਾਲ ਨਮੂਨੀਆ ਹੋ ਗਿਆ, ਸਕੈਨਰ ਪਵਾਉਂਦਾ ਫਿਰੇਗਾ ਰੀਲਾਂ 'ਚ।
ਜਣਾ ਕਿੰਨੀਆਂ ਯਾਦ ਨਾ ਨੰਬਰਾਂ ਨੀ ਵੈਲੀ ਲੱਗਦੇ ਨੇੜੇ ਨਹੀਂ।
ਵੀਡੀਓ ਦੇ ਚੱਕਰ ਵਿੱਚ ਲੁੱਲੀ ਨਾ ਵੱਢ ਲਈ, ਸਾਲਾ ਵੱਡਾ ਬਦਮਾਸ਼ ਹੈ।
ਜੇ ਕੁੜੀ ਤੂੰ ਵੀ ਥਾਣੇਦਾਰ ਦੀ ਨੀ, ਮੈਂ ਮੁੰਡਾ ਬਦਮਾਸ਼ਾਂ ਦਾ ਨੀ ਮੈਂ। ਜੇ ਤੈਨੂੰ ਛੱਡਣ ਆਉਂਦੇ।
ਸਾਲਿਆ, ਪਰਾਂ ਹੋ ਕੇ ਵੀਡੀਓ ਬਣਾ ਲੈਂਦਾ, ਸਾਨੂੰ ਵਿੱਚ ਜ਼ਰੂਰ ਲੈਣਾ ਸੀ।
ਦਿਮਾਗ ਕਹਿੰਦਾ ਨਾ।
ਸਾਡੀ ਲਾਈਫ ਬਲੈਕ ਐ ਬੱਲੀਏ।
ਪਰ ਦਿਮਾਗ ਕਹਿੰਦਾ ਥੱਪੜ ਖਾਣੇ ਆ। ਕੀ ਗੱਲ, ਕੋਟੀ ਆਪਦੀ ਬੀਬੀ ਦੀ ਪਾਈ ਆ? ਸਾਲਿਆ, ਘਰੇ ਕੋਟੀ ਹੈ ਨਹੀਂ ਸੀ ਹੋਰ ਕੋਈ?
ਰੱਖੀ ਕੁੰਡੀ ਮੁੱਛ ਤੇ ਦੇ ਯਾਰ ਨੇ, ਨਾਲ ਰੱਖੀਆਂ ਨੇ ਕੈ ਬਿੱਲੋ ਚੜਤਾ। ਉਹ ਲੋਕਾਂ ਦਾ ਕੀ ਢਿੱਡ ਦੁਖਦਾ, ਉਹ ਲੋਕਾਂ ਦਾ ਕੀ ਢਿੱਡ ਦੁਖਦਾ।
ਭਰਾ, ਇੱਕ ਬੁਰਸ਼ ਤੇ ਕੋਲਗੇਟ ਵੀ ਰੱਖਿਆ ਕਰ ਤੇ ਰੋਜ਼ ਕਰਿਆ ਵੀ ਕਰ। ਜ਼ੂਮ ਨਾ ਕਰ ਵੀਰੇ, ਪੀਲੀ ਲਾਈਟ ਮੇਰੇ ਮੂੰਹ ਤੇ ਵੱਜ ਰਹੀ ਆ।
ਓਏ ਕਰਨ, ਤੇਰੇ ਕੋਲ ਇੱਕ ਵੀ ਹੈ ਨਹੀਂ, ਮੇਰੇ ਕੋਲ ਦੋ ਦੋ ਆ। ਇਹ ਦੇਖ, ਮੈਂ ਲੈ ਕੇ ਆਣ ਡਿਆ ਗੁਰਦਾਸਪੁਰ।
ਜਿੰਨੀ ਦੇਰ ਤੇਰੀ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ ਨਾ, ਤੂੰ ਨਹੀਂ ਹਟਣਾ ਪੈਂਦਾ ਯਾਰ।
ਉਹ ਕਰ ਗਈ ਤਾਂ ਕਰ ਗਈ ਯਾਰ, ਹੁਣ ਕੀ ਕਰੀਏ? ਉਹ ਤੈਨੂੰ ਕਿਸੇ ਕੁੜੀ ਦਾ ਘਾਟਾ ਯਾਰ, ਦੱਸ ਮੈਨੂੰ। ਬਾਬਾ ਹੱਥ ਜੋੜੇ, ਮੁੜਿਆ ਯਾਰ, ਮੁੜਿਆ।
ਹੋਰ ਨਾਲ ਦਿਲ।
ਕੀ ਹੋ ਗਿਆ ਵੀਰੇ, ਮੁੱਛਾਂ ਵਾਲੀ ਦੀਦੀ ਛੱਡ ਗਈ?
ਆਈ ਉੱਤੇ ਆ ਗਿਆ ਤੇ ਬਾਂਹ ਕੁੜੇ ਪਾ ਦੂੰਗਾ, ਲਿੰਕ ਵੀ ਵਿਖਾ ਦੂੰਗਾ ਤੇ ਸੰਦ।
ਆ ਜਾ ਫਿਰ, ਤੇਰੀ ਟੱਟੀ ਨਿਕਲ ਜਾਣੀ ਹੈ ਜੇ ਇੱਕ ਪੈ ਗਈ ਤਾਂ।
ਜੂ ਪੱਲੇ ਉਮਰਾਂ ਦਾ ਰੋਣਾ ਸਾਡੇ ਪਾ ਗਈ ਨੀ, ਉਹ ਭੁੱਲੀਆਂ ਨੂੰ।
ਬਾਬਾ ਕੋਈ ਨਾ, ਉਮਰ ਰਹਿੰਦੀ ਹੈ ਹਜੇ, ਕੋਈ ਹੋਰ ਮਿਲ ਜੂਗੀ। ਨਿਆਣੀ ਉਮਰੇ ਦਿਲ ਟੁੱਟ ਗਿਆ ਬਾਬੇ ਦਾ। ਬੱਬੂ ਮਾਨ ਉਬਲਿਆ ਹੋਇਆ ਮਾਨ, ਜਦੋਂ ਸ਼ਰਾਬ ਪੀ ਕੇ ਬੱਬੂ ਮਾਨ ਰੂੜੀ ਤੋਂ ਡਿੱਗਿਆ ਲੱਭਿਆ ਹੋਵੇ।
ਗਾਇਸ, ਮੇਰੀ ਗੱਲ ਸੁਣੋ, ਇਹ ਮੇਰੇ ਬਰਥਡੇ ਵਾਲੇ ਦਿਨ ਮੈਨੂੰ ਪਤਾ ਨਹੀਂ ਕਿੱਥੇ ਲੈ ਕੇ ਜਾ ਰਹੇ ਨੇ ਮੇਰੇ ਦੋ ਦੋਸਤ। ਗਾਇਸ, ਮੈਨੂੰ ਛੁਡਾਓ ਪਲੀਜ਼, ਪਤਾ ਨਹੀਂ ਕਿੱਥੇ ਲੈ ਕੇ ਜਾ ਰਹੇ ਨੇ, ਮੈਂ ਇਹਨਾਂ ਨੂੰ ਜਾਣਦਾ ਨਹੀਂ।
ਬੈੱਡਰੂਮ 'ਚ ਲਿਜਾ ਰਹੇ ਨੇ, ਗੈਸ ਛੱਡਣ ਵਾਲੀ ਨਾੜ ਪੜਨਗੇ ਤੇਰੀ, ਸਮਝ ਗਿਆ?
ਦੀਆਂ ਕਰਦੇ ਤੰਗ ਲਗਾੜੇ ਕਰਦੇ ਕਰ ਕਰ ਥੱਕ ਗਈਆਂ।
ਬਾਅਦ ਚ ਮਾਸਟਰ ਕਹੂਗਾ ਮੇਰਾ ਨਾਮ ਲੈ ਕੇ, ਲੱਕੀ, ਸਭ ਕੁਝ ਖਤਮ ਹੋ ਗਿਆ ਲੱਕੀ।
ਸਿਰ ਤੇ ਪੈਗ ਰੱਖ ਭੰਗੜੇ ਸੀ ਪਾਉਂਦਾ ਵੇ, ਤੇਰੀ ਵੀਡੀਓ ਪੈ ਗਈ, ਵੇਖਿਆ ਤੈਨੂੰ ਸੀ ਬੀੜੀ ਲਾਉਂਦਾ ਵੇ ਤੇਰੀ।
ਤੇਰਾ ਨਹੀਂ ਕਸੂਰ ਯਾਰ, ਪਿੱਛੋਂ ਮਾਲ ਹੀ ਤੇਜ਼ ਆ ਰਿਹਾ।
ਰੱਖ ਕੇ ਸੌਣਾ ਚਾਹੁੰਦੀ ਨੀ।
ਮੁਸ਼ਕਿਲ ਨਾਲ ਮਿਲਿਆ ਏ।
ਬਈ ਤੇਰੀ ਛਾਤੀ ਤੇ ਪਿਸਤੌਲ ਰੱਖੀ ਬੈਠਾ ਉਹ, ਪਰੇ ਹੋ ਜਾ। ਮੂੰਹ ਦੇਖ ਜਿਵੇਂ ਕੁੱਤੀ ਕੰਧ 'ਚ ਵੱਜੀ ਹੋਵੇ ਤੇ ਨਾਲ ਆਪਣਾ ਬੱਚਾ ਵੀ ਚੁੱਕ ਲਿਆ।
ਨੇ ਅੱਜ ਦਾ ਨੀ ਅੜੀ ਸੀ ਗਰਾਰੀ ਜੀ ਤੇ ਤੇਰੇ ਯਾਰ ਦੀ ਨੀ ਰੈਡੀ ਹੋ ਕੇ ਚੌਂਕ।
ਰੱਬ ਤੁਹਾਡੀ ਜੋੜੀ ਨੂੰ ਹਮੇਸ਼ਾ ਗਾਲਾਂ ਕੱਢੇ।
ਰੀਲ ਤੋਂ ਬਾਅਦ ਸਿੱਧਾ ਗਲੂਕੋਜ਼ ਲੱਗਾ ਹੋਊ।
ਪਰੇ ਹੋ ਜਾਓ ਸਾਰੇ, ਕਣਕ ਲੈਣ ਚੱਲੇ ਆ ਡੀਪੂ ਚੋਂ।
ਭੁੱਲ ਜੇਗੀ ਉੱਡਣਾ ਕੁੜੇ, ਢਿੱਲੋਂ ਹੱਥੀ ਸ਼ਾਂਗੂ ਤੇਰੇ ਕੁੜੇ ਫੈਦਰ।
ਬਾਈ ਉੱਡ ਕੇ ਵਿਖਾ ਜਰਾ, ਜੇ ਤੇਰੇ ਨਾ ਚਿੱਤੜ ਧਰਤੀ ਨਾਲ ਵੱਜ ਕੇ ਨਾ ਤਾਂ ਕਹੀਂ ਮੈਨੂੰ। ਬਾਈ ਪਾਪਾ ਦੀਆਂ ਪਰੀਆਂ ਤਾਂ ਬਹੁਤ ਦੇਖੀਆਂ, ਮੰਮੀ ਦਾ ਚਾਮ ਚਿੜਕਾ ਪਹਿਲੀ ਵਾਰ ਦੇਖਿਆ।
हम पंजाबी लोग हैं, हमको गुस्सा आता, हम ऐसी आंखें निकालते हैं ऐसे।
अच्छा अच्छा।
तुम निकाल के दिखाओ।
नहीं, मेरा होता नहीं है, मेरा आँख छोटा है।
अरे, थोड़ी सी निकाल दो।
नहीं भैया जी, मेरा आँख छोटा है।
हंस के दिखाओ, लेकिन आंख बंद नहीं होना चाहिए।
आँख तो बंद हो ही जाता है।
अरे भाई, आंख खोल के हंसो जैसे हम हंसते हैं। तुम ऐसे हंसो।
नहीं होता है मुझसे, मेरा आँख ही छोटा है।
क्यों छोटा है यार?
पता नहीं।
ਉਹ ਭਾਜੀ, ਤੁਹਾਡਾ ਬ੍ਰਾਂਡ ਅਲੱਗ ਆ ਤੇ ਉਹਦਾ ਅਲੱਗ ਆ। ਇੰਨਾ ਧੱਕਾ ਨਾ ਕਰ ਭਰਾਵਾ ਇਹਦੇ ਨਾਲ, ਜੇਕਰ ਅੱਖਾਂ ਨਿਕਲ ਗਈਆਂ ਇਸਨੇ ਅੱਲਾ ਨੂੰ ਪਿਆਰਾ ਹੋ ਜਾਣਾ। ਤੂੰ ਬਾਈ ਖੁਦ ਚਿਰਾਗ ਵਾਲੇ ਜਿੰਨ ਵਰਗਾ ਲੱਗ ਰਿਹਾ ਤੇ ਤੂੰ ਉਹਨੂੰ ਕੀ ਬੋਲ ਰਿਹਾ? ਇਹਦਾ ਮਜ਼ਾਕ ਨਾ ਉਡਾਇਆ ਕਰੋ, ਇਹ ਤਾਂ ਮੇਰੇ ਵਰਗਾ ਹੀ ਆ ਵਿਚਾਰਾ। ਲੱਗਦਾ ਵੀ ਕੁੜੀ ਦੀਆਂ ਅੱਖਾਂ ਨਹੀਂ ਖੁੱਲਦੀਆਂ, ਤਾਂ ਹੀ ਆਪਦੇ ਵਰਗਾ ਕਹਿਣ ਲੱਗ ਰਹੀ ਹੈ।
ਭਗਵਾਨ।